ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਵਾਲੀ ਦੋ ਜਹਾਨ, ਦੋ ਜਹਾਨਾਂ ਆਪੇ ਵਾਲੀ, ਸਾਧ ਸੰਗਤ ਤੇਰਾ ਸੱਚ ਪਾਲੀ, ਆਪੇ ਆਪ ਏਥੇ ਓਥੇ ਕਰੇ ਰਖਵਾਲੀ। ਇਕ ਅਵਤਾਰ ਇਕ ਦਰਬਾਰ, ਇਕ ਘਰ ਬਾਹਰ ਇਕ ਆਕਾਰ ਵਿੱਚ ਸੰਸਾਰ, ਜੀਵ ਜੰਤ ਆਧਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਰਬ ਪਸਰ ਪਸਾਰ। ਏਕਾ ਆਏ ਏਕਾ ਜਾਏ, ਏਕਾ ਚੜਾਏ ਏਕਾ ਮਾਰਗ ਲਾਏ, ਆਪ ਆਪ ਅਖਵਾਏ, ਏਕਾ ਨਾਉ ਜਗਤ ਤਰਾਏ, ਚਾਰ ਵਰਨ ਸੋਹੰਗ ਰਸਨ ਜਪਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਤਿਯੁਗ ਸਾਚਾ ਮਾਰਗ ਲਾਏ। ਸਤਿਯੁਗ ਤੇਰਾ ਸਤ ਵਰਤਾਰਾ, ਹੋਏ ਸਹਾਈ ਕਲੰਕ ਨੇਹ ਅਵਤਾਰਾ। ਜੋ ਜਨ ਆਏ ਚਰਨ ਦਵਾਰਾ, ਵਰਤੇ ਵਰਤਾਵੇ ਸਰਬ ਸੰਸਾਰਾ। ਸੋਹੰਗ ਸ਼ਬਦ ਵੱਡ ਭੰਡਾਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਤਿਯੁਗ ਖੋਲੇ ਸੱਚ ਦਵਾਰਾ। ਸਾਚਾ ਪ੍ਰਭ ਸੱਚ ਦਵਾਰ, ਊਚ ਨੀਚ ਸਭ ਉਤਰੇ ਪਾਰ। ਸੂਚੋ ਸੂਚ ਪ੍ਰਭ ਸਾਚੇ ਘਰ ਬਾਹਰ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, Nehklank ਨਰਾਇਣ ਨਰ ਅਵਤਾਰ। ਨਰਾਇਣ ਨਰ ਏਕਾ ਹਰ ਜੋਤ ਧਰ।